ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਆਪਣੇ ਸਾਰਾ ਜਿੰਨਾ ਵੀ YouTube ਪਰਿਵਾਰ ਆ ਜੀ, ਭੈਣ ਭਰਾ, ਮਾਤਾਵਾਂ, ਬਜ਼ੁਰਗ, ਸਾਰਿਆਂ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਵੱਲੋਂ ਜੀ ਸਤਿ ਸ਼੍ਰੀ ਅਕਾਲ। ਸਮਾਂ ਇਸ ਟਾਈਮ ਹੋ ਗਿਆ ਜੀ ਨੌਂ ਵੱਜ ਗਏ ਆ ਤੇ ਤੁਰਦਿਆਂ ਨੂੰ ਆਪਾਂ ਨੂੰ ਸਫ਼ਰ ਤੇ ਨਿਕਲਦਿਆਂ ਨੂੰ ਸਾਢੇ ਨੌਂ ਹੋ ਜਾਣੇ ਆ। ਤੇ ਸਮਾਨ ਦਾ ਆਪਾਂ ਲੱਦ ਲਿਆ ਘੋੜੇ ਤੇ। ਅੱਜ ਆਪਣਾ ਜਿੱਦਾਂ ਕਹਿ ਦਈਏ ਆਖਰੀ ਰਾਤ ਸੀਗੀ ਇਹ ਅਰੁਣਾਚਲ ਪ੍ਰਦੇਸ਼ ਦੇ ਵਿੱਚ ਇਸ ਸਫ਼ਰ ਦੀ। ਤੇ ਅਰੁਣਾਚਲ ਪ੍ਰਦੇਸ਼ ਦੇ ਵਿੱਚ ਇੰਨਾ ਪਿਆਰ ਮਿਲਿਆ, ਗੱਲਾਂ ਹੀ ਛੱਡ ਦੋ। ਜਿੰਨਾ ਪਿਆਰ, ਖੱਟੀਆਂ ਮਿੱਠੀਆਂ ਯਾਦਾਂ ਸਾਰੀਆਂ ਆਪਾਂ ਆਪਣੇ ਝੋਲੇ 'ਚ ਪਾ ਕੇ ਸਮੇਟ ਕੇ ਦੁਬਾਰਾ ਤੋਂ ਐਂਟਰ ਹੋਣ ਜਾ ਰਹੇ ਹਾਂ ਸੂਬਾ ਅਸਾਮ ਦੇ ਵਿੱਚ। ਆਪਾਂ ਸੂਬਾ ਅਸਾਮ ਦਾ ਜਿਹੜਾ ਬਾਰਡਰ ਏਰੀਆ ਆ, SilaPatthar ਤੇ ਆਪਣੇ ਲਿਖਾ ਬਾਲੀ, ਇਸ ਟਾਈਮ ਲਿਖਾਵਾਲੀ ਬੈਠੇ ਆ ਆਪਾਂ ਤੇ ਬਾਰਡਰ ਪਾਰ ਕਰਕੇ SilaPatthar ਤੇ ਇੱਕ ਜਿਹੜਾ ਬ੍ਰਿਜ ਪੈਂਦਾ ਆ ਏਸ਼ੀਆ ਦਾ ਦੂਜੇ ਨੰਬਰ ਦਾ ਰਿਵਰ ਤੇ ਬਣਿਆ ਲੰਬਾ ਪੁਲ, ਨਦੀ ਤੇ ਬਣਿਆ ਲੰਬਾ ਪੁਲ ਜਿਹੜਾ ਬ੍ਰਹਮਪੁੱਤਰਾ ਨਦੀ ਤੇ ਬਣਿਆ ਆ। ਉਧਰ ਨੂੰ ਸਫ਼ਰ ਆ ਆਪਣਾ ਤੇ ਆਪਾਂ ਅੱਜ ਡਿਬਰੂਗੜ੍ਹ ਪਹੁੰਚਾਂਗੇ। ਤੇ ਯਾਦਾਂ ਦਿਮਾਗ ਰਾਤ ਦਾ ਹੀ ਹੋਰ ਕਿਤੇ ਟਿਕਿਆ ਜਾਂ ਡਿਬਰੂਗੜ੍ਹ ਦਾ ਖਿਆਲ ਵੀ ਅੱਜ ਡਿਬਰੂਗੜ੍ਹ ਰਾਤ ਰੁਕਣਾ ਜਾ ਕੇ, ਉਹ ਸਮਝੇ ਜਾਣਾ ਆਪਣੇ ਜਿਹੜੇ ਭੈਣ ਭਰਾ ਜ਼ਿਆਦਾ ਨਜ਼ਦੀਕ ਆ। ਤੇ ਕਰਦੇ ਆ ਸਫ਼ਰ ਸ਼ੁਰੂ ਜੀ ਅੱਜ ਦਾ। ਤੇ ਪਹਿਲਾਂ ਇੱਥੇ ਬਾਈ ਹੁਣੀ ਕਿਹਾ ਸੀਗਾ ਸਾਡੇ ਥੋੜ੍ਹਾ ਜਿਹਾ ਰਿਸੋਰਟ ਦੀ ਵੀਡੀਓ ਪਾ ਦਿਓ YouTube ਤੇ, ਤੇ ਪਾਉਣੀ ਬਣਦੀ ਵੀ ਆ, ਕਿਉਂਕਿ ਇੱਕ ਪਹਿਲੇ ਇੱਦਾਂ ਆਉਂਦਿਆਂ ਨੇ ਪੁੱਛਿਆ ਵੀ ਰਾਤ ਰੁਕਣਾ ਤੇ ਉਹਨੇ ਮਨਾ ਹੀ ਨਹੀਂ ਕੀਤਾ, ਕਹਿੰਦੇ ਟੈਂਟ ਲਾ ਲਿਓ। ਟੈਂਟ ਲਾਉਣ ਨੂੰ ਜਗ੍ਹਾ ਵੀ ਇੱਦਾਂ ਦਿੱਤੀ, ਗੱਲਾਂ ਹੀ ਛੱਡ ਦੋ, ਵਧੀਆ, ਜਿੱਥੇ ਕੋਈ ਵੀ ਆਪਣੇ ਟੈਂਟ ਗਿੱਲਾ ਹੋਣ ਦਾ ਕੋਈ ਪ੍ਰੋਸੀਜਰ ਹੀ ਨਹੀਂ ਬਣਦਾ ਸੀਗਾ। ਆ ਜਾਓ ਤੁਹਾਨੂੰ ਦਿਖਾਲਦੇ ਆ ਉਹਨਾਂ ਦਾ ਰਿਸੋਰਟ। ਘੋੜਾ ਆਪਣਾ ਤਿਆਰ ਬਰ ਤਿਆਰ ਆ, ਸਮਾਨ ਦਾ ਆਪਾਂ ਲੱਦ ਲਿਆ ਆ। ਤੇ ਉਧਰ ਆਪਣੇ ਕਰਨਾਟਕਾ ਵਾਲੇ ਬਾਈ ਦਾ ਅੱਜ ਡਿਬਰੂਗੜ੍ਹ ਇਹਨੂੰ ਚੈੱਕ ਕਰਾਉਣਾ ਆ। ਤੇ ਇੱਧਰ ਆਪਾਂ ਨੂੰ ਬਾਈ ਹੁਣੀ ਟੈਂਟ ਲਾਉਣ ਨੂੰ ਦਿੱਤੇ ਸੀ ਇਹਦੇ ਥੱਲੇ, ਕਹਿੰਦੇ ਇੱਥੇ ਲਾ ਲਓ। ਤੇ ਇੱਥੇ ਲਾ ਸੀ ਆਪਾਂ ਕੁਰਸੀ ਦੇ ਮੂਹਰੇ, ਤੇ ਉਹ ਬੋਰਡ ਵੀ ਮਿਲ ਗਿਆ ਸੀ ਚਾਰਜ ਚੂਰਜ ਫੋਨ ਕਰਨ ਨੂੰ। ਬਾਕੀ ਸਾਰਾ ਰਿਸੋਰਟ ਤੁਹਾਨੂੰ ਇੱਕ ਵਾਰੀ ਦਿਖਾ ਦਿੰਨੇ ਆ। ਇੱਥੇ ਆਪਾਂ ਰੁਕੇ ਸੀ, ਆਹ ਬਾਈਆਂ ਦਾ ਰਹਿਣ ਦਾ ਆਪ ਦਾ ਆ ਤੇ ਆਲੇ ਦੁਆਲੇ ਪਹਾੜ ਆ, ਵਿੱਚ ਪਹਾੜਾਂ ਦੇ ਘਿਰਿਆ ਹੋਇਆ ਮੀਤਾ ਰਿਸੋਰਟ। ਤੇ ਇਦਾਂ ਹੱਟ ਬਣੇ ਹੋ ਆ, ਸੋਹਣੇ ਆ। ਰਾਤ ਨੂੰ ਜੇ ਬੰਦੇ ਨੇ ਇੰਜੋਏ ਕਰਨਾ ਤਾਂ ਅੱਗ ਉੱਗ ਵੀ ਬਾਲ ਕੇ ਦੇ ਦਿੰਦੇ ਆ। ਉਧਰ ਬਾਈ ਉਦੋਂ ਅੱਗ ਬਾਲ ਕੇ ਰਾਤੀ ਬੈਠੇ ਸੀਗੇ ਤੇ ਖਾਣਾ ਪੀਣਾ ਉਧਰ ਖਾਂਦੇ ਸੀਗੇ। ਤੇ ਸੋਹਣਾ ਆ ਜਾਣੀ ਤਾਮ ਝਾਮ ਪੂਰਾ। ਇਹ ਆ ਮੀਤਾ ਰਿਸੋਰਟ।
ਲਿਖਾ ਬਾਲੀ। ਤੇ ਬਾਕੀ ਪ੍ਰੋਪਰ ਐਡਰੈਸ ਬਾਈ ਤੁਹਾਨੂੰ ਦੱਸਦਾ, ਆਪਾਂ ਵੀ ਲੋਕੇਸ਼ਨ ਤੇ ਕੱਢ ਲਿਆ, ਲੋਕੇਸ਼ਨ ਤੇ ਸ਼ੋਅ ਹੁੰਦਾ ਆ ਗੂਗਲ ਦੀ ਤੇ। ਤੇ ਇੱਧਰ ਬੈਠਣ ਨੂੰ ਆ, ਜੇ ਕਿਸੇ ਨੇ ਇੱਧਰ ਵੀ ਬੈਠਣਾ ਹੋਵੇ ਤਾਂ ਸੋਹਣਾ ਆ। ਤੇ ਇੱਥੋਂ ਵਿਊ ਬਹੁਤ ਸੋਹਣਾ ਬਣਦਾ ਆ ਜੇ ਬੰਦੇ ਨੇ ਹਰਿਆਲੀ ਦਾ ਸ਼ੌਕੀਨ ਆ ਬੰਦਾ, ਗਰੀਨਰੀ ਦਾ। ਤੇ ਆਲੇ ਦੁਆਲੇ ਪਹਾੜ ਆ ਇੱਥੋਂ ਇਸ ਸਾਈਡ, ਉਹ ਵਗਦੀ ਇੱਕ ਨਦੀ ਛੋਟੀ ਜਿਹੀ। ਤੇ ਇੱਧਰ ਬਾਈ ਦੇ ਨਾਲ ਤੁਹਾਨੂੰ ਮਿਲਾਉਂਦੇ ਆ। ਰਾਤੀ ਬਾਈ ਕਹਿੰਦਾ ਸੀਗਾ ਤੇ ਇੱਥੇ ਜੇ ਕਿਤੇ ਇੰਜੋਏ ਕਰਨਾ ਹੋਵੇ, ਟੱਪਣਾ ਨੱਚਣਾ ਹੋਵੇ, ਤੇ ਬਾਈ ਹੁਣੀ ਸਪੀਕਰ ਵੀ ਰੱਖਿਆ ਜੇ ਮਿਊਜ਼ਿਕ ਤੇ ਡਾਂਸ ਕਰਨ ਨੂੰ ਦਿਲ ਕਰੇ। ਤੇ ਬਾਈ ਪਹਿਲੇ ਤੋਂ ਸਤਿ ਸ਼੍ਰੀ ਅਕਾਲ।
हेलो,
ਹੈਲੋ भाई, आप ना रात बोल रहे थे, पहले आप प्रॉपर अपना नाम बताएं मेरे वीडियो देखने वालों को।
आ, मेरा नाम है कोमरी टाइपोदिया, अरुणाचल से है, एक गालो ट्राइब का है हम लोग।
गालो ट्राइब, हाँ इधर गालो ही है ना, अपने अपने मारो से चल के मारो अपने आलो तक इधर सारे गालो ही ट्राइबल है ना।
हाँ, यहाँ पे आपको गालो मिलेगा सब। जी हाँ, ज़्यादातर गालो।
हाँ हाँ। तो एक बात और बताना सर, इसका प्रॉपर लोकेशन बताना मेरे वीडियो देखने वालों, अगर कोई जहाँ रुकना चाहे।
प्रॉपर प्रॉपर लोकेशन है आपका, लिकाबाली पहुंचेगा आप।
हाँ
लिकाबाली पहुंचने से आप जब लिकाबाली से आप बाजार आलो कोई जा रहा है बोलने से, तब हमारा ये रास्ता हाईवे किनारे में ही है, मीटा रिसोर्ट बोल के।
हाँ हाँ ਬਿਲਕੁਲ ਸੜਕ ਦੇ ਉੱਤੇ ਹੀ ਹੈ ਜੀ ਇਹ। ਹਾਂ ਹਾਂ
आप चेक पोस्ट पार करेगा, जस्ट लिकाबाली चेक पोस्ट पार करके हमारा रेस्टोरेंट मिलेगा।
ਹਾਂ, ਪਹਿਲਾ ਹੀ ਰੈਸਟੋਰੈਂਟ ਇਹਨਾਂ ਦਾ ਆਉਂਦਾ ਚੈੱਕ ਪੋਸਟ ਪਾਰ ਕਰਕੇ। ਆਪਾਂ ਇਧਰੋਂ ਹਾਲੇ ਚੈੱਕ ਪੋਸਟ ਪਾਰ ਕਰਨੀ ਆ, ਇਹ ਆਪਣੇ ਸੀਲਾ ਪੱਥਰ ਵੱਲੋਂ ਦੱਸ ਰਹੇ ਆ। ਤੇ ਇਹ ਸਾਰ ਉਹਨਾਂ ਨੇ ਇੱਕ ਵਾਰੀ ਵੀ ਆਪਾਂ ਨੂੰ ਮਨਾ ਨਹੀਂ ਕੀਤਾ ਇੱਥੇ ਰੁਕਣ ਤੋਂ, ਕਹਿੰਦੇ ਬਾਈ ਲਾਓ ਟੈਂਟ ਤੇ ਗੱਡੋ ਟੈਂਟ ਨਾ। Thank you ਬਾਈ, ਰਾਤ ਰੁਕਣੇ ਕੇ ਲਈ, ਜਗ੍ਹਾ ਦੇਣੇ ਕੇ ਲਈ Thank you ਆਪਕਾ ਵੀ।
आप लोग को thank you आने के लिए।
ਠੀਕ ਹੈ ਬਾਈ, ਨਮਸਕਾਰ।
ओके ठीक है सर।
ਬਾਕੀ ਆਪਾਂ ਲੋਕੇਸ਼ਨ ਵਿੱਚ ਵੀ ਪਾ ਦੇਵਾਂ, ਆਪਣੇ ਸਭ ਆਪਣੇ ਡਿਸਕ੍ਰਿਪਸ਼ਨ ਵਿੱਚ ਲੋਕੇਸ਼ਨ ਪਾ ਦੇਵਾਂਗੇ ਨਾ। ਹਾਂ ਹਾਂ, ਆਪਕੀ ਸਹੀ ਹੈ ਬਾਈ। ਹੋ ਸਦਾ ਹੀ ਹੋ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਲਓ ਜੀ, ਛੱਡਤੀਆਂ ਆਪਾਂ ਲਗਾਮਾਂ ਆਪਣੇ ਤੂਫਾਨ ਦੀਆਂ। ਅੱਜ ਪਹਾੜੀ ਨਹੀਂ ਪੈਣੀ ਆਪਾਂ ਨੂੰ, ਪੱਧਰਾ ਰੋਡ ਆ ਤੇ ਪਹੁੰਚਾਂਗੇ। ਦੱਸਿਆ ਜੀ ਆਪਾਂ ਪਹਿਲਾਂ ਵੀ ਡਿਬਰੂਗੜ੍ਹ। ਤੇ ਚੈੱਕ ਪੋਸਟ ਆਪਾਂ ਅਰੁਣਾਚਲ ਪ੍ਰਦੇਸ਼ ਦੀ ਕਰ ਲਈ ਆ ਪਾਰ। ਇਹ ਆ ਸ਼ਹਿਰ ਜੀ ਲਿਕਾਬਾਲੀ, ਅਰੁਣਾਚਲ ਪ੍ਰਦੇਸ਼ ਤੋਂ ਅਸਾਮ ਵਿੱਚ ਐਂਟਰੀ, ਮੁੜ ਅਸਾਮ ਵਿੱਚ ਐਂਟਰੀ। ਅਸਾਮ ਦੇ ਵਿੱਚ ਆਪਾਂ ਆਉਂਦੇ ਜਾਂਦੇ ਰਹਿਣਾ ਹੱਲੇ ਆ ਸਫ਼ਰ ਦੌਰਾਨ। ਇੱਕ ਆ ਦੂਜੀ ਵਾਰੀ ਆ, ਤੀਜੀ ਵਾਰੀ ਵੀ ਐਂਟਰ ਹੋਵਾਂਗੇ ਅਸਾਮ ਦੇ ਵਿੱਚ ਜਦੋਂ ਆਪਾਂ ਮੇਘਾਲਿਆ ਸਟੇਟ ਕਵਰ ਕਰਨੀ ਆ। ਰੋਡ ਬੜਾ ਟੁੱਟਾ ਹੈ ਸ਼ਹਿਰ ਦੇ ਵਿੱਚ ਯਾਰ।
ਇਹ ਅੱਧਾ ਸ਼ਹਿਰ ਅਰੁਣਾਚਲ ਪ੍ਰਦੇਸ਼ ਤੇ ਅੱਧਾ ਆਸਾਮ ਚ ਪੈਂਦਾ। ਆਹ ਆਸਾਮ ਵਿੱਚ ਆ ਗਿਆ ਏਰੀਆ ਆਹ। ਇੱਧਰ ਆਹ ਚੈੱਕ ਪੋਸਟ ਮੋਹਰੇ, ਯਾਨੀ ਕਿ ਇਸ ਟਾਈਮ ਆਪਣਾ ਘੋੜਾ ਆਸਾਮ ਵਿੱਚ ਭੱਜ ਰਿਹਾ, ਮੁੜ ਆਸਾਮ ਵਿੱਚ ਦੂਜੀ ਵਾਰੀ। ਇੱਧਰ ਖੜੇ ਜਵਾਨ। ਲਓ ਜੀ, ਇਸ ਟਾਈਮ ਆਪਾਂ ਖੜੇ ਆ ਅਸਾਮ ਦੇ ਵਿੱਚ। ਇਹ ਕਸਬਾ ਮਾਦਰੀ ਪੱਥਰ ਤੇ ਇਹਦਾ ਜ਼ਿਲ੍ਹਾ ਆ ਧੇਮਾਜੀ। ਤੇ ਅਸਾਮ ਦੇ ਵਿੱਚ ਪਹਿਲਾ ਦਿਨ ਦੁਬਾਰਾ ਤੋਂ ਐਂਟਰੀ ਤੇ ਦੂਜੀ ਵਾਰੀ ਤੇ ਤੇ ਪੌੜੀਆਂ ਨਾਲੇ ਮੱਥਾ ਮਾਰਨਾ ਪੈ ਰਿਹਾ। ਹਾ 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 ਹਾ। ਲਓ ਜੀ, ਇਸ ਟਾਈਮ ਜਿਹੜਾ ਸਕਰੀਨ ਤੇ ਤੁਸੀਂ ਆ ਸ਼ਹਿਰ ਦੇਖ ਰਹੇ ਆ ਸੀਲਾ ਪੱਥਰ। ਸੀਲਾ ਪੱਥਰ ਦਾ ਡਿਸਟ੍ਰਿਕਟ ਕੌਣ ਸਾ ਹੈ? ਧੇਮਾਜੀ ਨਾ। ਸੀਲਾ ਪੱਥਰ ਦਾ ਜਿਹੜਾ ਜ਼ਿਲ੍ਹਾ ਆ ਉਹ ਧੇਮਾਜੀ ਆ, ਸੂਬਾ ਆ ਇਹ ਅਸਾਮ ਆ। ਜਿੰਨਾ ਆਪਣੇ ਇੱਥੇ ਗੱਡਖਾਨਾ ਖੜਾ ਦੇਖਦੇ ਆ ਤੁਸੀਂ, ਇਹ ਅੱਜ ਤੋਂ ਕੁਝ ਸਾਲ ਪਹਿਲਾਂ ਇੱਥੇ ਕੁਝ ਨਹੀਂ ਹੁੰਦਾ ਸੀਗਾ, ਕਿਉਂਕਿ ਇਹ ਬ੍ਰਹਮਪੁੱਤਰਾ ਨਦੀ ਪੈਂਦੀ ਹੈ ਇਹਦੇ ਵਿਚਾਲੇ, ਡਿਬਰੂਗੜ੍ਹ ਨੂੰ ਜਿਹੜਾ ਜੋੜਦੇ ਆ, ਡਿਬਰੂਗੜ੍ਹ ਦੂਸਰੀ ਸਾਈਡ ਪੈਂਦਾ ਆ ਤੇ ਨਦੀ ਤੋਂ ਇਸ ਸਾਈਡ ਪੈਂਦਾ ਹੈ ਸਿਲਾ ਪੱਥਰ ਆਪਣੇ ਬ੍ਰਹਮਪੁੱਤਰਾ ਦੇ। ਤੇ ਜਦੋਂ ਉੱਥੇ ਜਿਹੜਾ ਪੁਲ ਬਣਿਆ ਆ, ਬੋਗੀ ਪੁਲ ਹੈ ਨਾ, ਬੋਗੀ ਪੁਲ, ਹਾਂ ਬੋਗੀ ਪੁਲ ਦੇ ਨਾਂ ਤੋਂ ਆ ਜਿਹੜਾ, ਉਹ ਏਸ਼ੀਆ ਦਾ ਆਪਣਾ ਸ਼ਾਇਦ ਦੂਜੇ ਨੰਬਰ ਦਾ ਰਿਵਰ ਦੇ ਉੱਤੇ ਬਣਿਆ ਲੰਬਾ ਪੁਲ ਆ। ਤੇ ਉਹ ਪੁਲ ਬਣਨ ਦੇ ਨਾਲ ਹੀ ਇਹ ਸਾਰਾ ਇੱਧਰ ਆ ਥੋੜਾ ਬਹੁਤਾ ਲੋਕਾਂ ਦਾ ਰਹਿਣ ਸਹਿਣ ਜਿਹੜਾ ਹਾਈ ਲੈਵਲ ਦਾ ਹੋ ਗਿਆ, ਨਹੀਂ ਤਾਂ ਇੱਧਰ ਆ ਕੁਛ ਨਹੀਂ ਹੁੰਦਾ ਇਹ ਗੱਡੀਆਂ ਜੋ ਆ ਦੁਕਾਨਾਂ ਦਕੂਨਾਂ, ਕਿਉਂਕਿ ਹੁਣ ਉੱਧਰੋਂ ਸਮਾਨ ਦੀ ਆਵਾਜਾਈ ਹੁੰਦੀ ਰਹਿੰਦੀ ਆ। ਨਹੀਂ ਤਾਂ ਪਹਿਲਾਂ ਕਿਸ਼ਤੀ ਦੇ ਵਿੱਚ ਹੀ ਆਉਂਦੇ ਸੀਗੇ ਆਪਣੇ ਫੈਰੀ ਦੇ ਵਿੱਚ, ਬੋਟ ਦੇ ਵਿੱਚ ਜਿਹੜਾ ਮਾੜਾ ਮੋਟਾ ਸਮਾਨ ਲਿਆਉਂਦੇ ਸੀਗੇ। ਇਹ ਆ ਸਿਲਾ ਪੱਥਰ। ਬਾਕੀ ਬੋਗੀਬਿਲ ਬ੍ਰਿਜ ਬਾਰੇ ਜਾਣਕਾਰੀ ਉੱਥੇ ਪਹੁੰਚ ਕੇ ਪਾਉਣੇ ਆ, ਸੋ ਜਰਾ ਡਿਟੇਲ ਨਾ ਪਤਾ ਕਰਕੇ। ਆਪਾਂ ਜਿੱਧਰੋਂ ਗੱਡੀ ਆ ਰਹੀ ਆ ਉਧਰੋਂ ਆਏ ਆ ਸਿਲਾ ਪੱਥਰ ਵੱਲੋਂ, ਤੇ ਆਹ ਚੱਲ ਜਾਂਦਾ ਰੋਡ ਆਪਣੇ ਡਿਬਰੂਗੜ੍ਹ, ਗੁਹਾਟੀ, ਈਟਾਨਗਰ, ਨਾਰਥ ਲਖੀਮਪੁਰ। ਤੇ ਪੁਲ ਦੇ ਉਧਰਲੇ ਹੱਥ ਹੋ ਕੇ ਜਾਣੀ ਆ, ਜਿੱਧਰੋਂ ਗੱਡੀਆਂ ਆਉਂਦੀਆਂ ਉਸ ਹੱਥ 'ਚ ਜਾਣਾ ਤਾਂ ਉਹ ਚੱਲ ਜਾਂਦਾ ਪਾਸੀਘਾਟ ਨੂੰ। ਪਹਿਲਾਂ ਰੂਟ ਆਪਣਾ ਫਾਸੀਘਾਟ ਵਾਲਾ ਹੀ ਸੀ, ਉਧਰੋਂ ਹੀ ਆਉਣਾ ਸੀ ਆਪਾਂ ਆਲੋ ਹੋ ਕੇ ਫਾਸੀਘਾਟ। ਸਾਈਕਲ ਖਰਾਬ ਕਾ ਹੋਣ ਕਾਰਨ ਬਾਈ ਦਾ ਤਾਂ ਆਪਾਂ ਨੂੰ ਇੱਧਰ ਸੀਲਾ ਪੱਥਰ ਵੱਲ ਦੀ ਆਉਣਾ ਪਿਆ, ਜਾਣੀ ਮੁੜ ਕੇ ਇੱਥੇ ਆ ਕੇ ਇਹ ਰੋਡ ਇਕੱਠੇ ਇਕੱਠੇ ਹੁੰਦੇ ਆ। ਚਾਹੇ ਫਾਸੀਘਾਟ ਤੋਂ ਆ ਜਾਓ ਆਲੋ ਹੋ ਕੇ ਫਾਸੀਘਾਟ ਤੇ, ਚਾਹੇ ਆਲੋ ਤੋਂ ਪਹਿਲਾਂ ਚੌਵੀ ਕਿਲੋਮੀਟਰ ਇੱਕ ਰੋਡ ਮੁੜਦਾ ਬਾਸਾਰ ਨੂੰ, ਜਿਹੜੀ ਕੱਲ ਦੀ ਵੀਡੀਓ ਤੁਸੀਂ ਦੇਖ ਕੇ ਹਟੇ ਆ। ਤੇ ਆ ਜਾਓ ਹੁਣ ਬਾਹਲੀਆਂ ਗੱਲਾਂ ਨਾ ਮਾਰ ਰੁੜਕੀ ਵਾਲਿਆ, ਹੋ ਜਾ ਸਿੱਧਾ ਡਿਬਰੂਗੜ੍ਹ ਵੱਲ ਨੂੰ।
ਲਓ ਜੀ, ਤਰੀਕ ਹੈ ਅੱਜ ਪੱਚੀ ਦਸੰਬਰ ਤੇ ਮੌਸਮ ਦੀ ਜੇ ਗੱਲ ਕਰੀਏ, ਅਸਾਮ ਦੇ ਵਿੱਚ ਮੌਸਮ ਬਹੁਤ ਵਧੀਆ, ਨਾ ਇੱਥੇ ਠੰਡ ਆ ਤੇ ਨਾ ਗਰਮੀ ਆ। ਸਾਈਕਲ ਚਲਾਉਂਦਿਆਂ ਨੂੰ ਜ਼ਰੂਰ ਗਰਮੀ ਆਉਂਦੀ ਆ, ਮੋਟਰਸਾਈਕਲ ਤੇ ਉੱਦਾਂ ਤੁਰਦੇ ਫਿਰਦਿਆਂ ਨੂੰ ਕੋਈ ਚੱਕਰ ਨਹੀਂ। ਵਧੀਆ ਮੌਸਮ ਆ ਅਸਾਮ ਦਾ ਬਹੁਤ ਜ਼ਿਆਦਾ। ਅਰੁਣਾਚਲ ਵਿੱਚ ਠੰਡ ਸੀ ਕਾਫੀ। ਤੇ ਤਿੰਨਸੁਖੀਆ ਸਤਾਸੀ, ਡਿਬਰੂਗੜ੍ਹ ਬਤਾਲੀ, ਸ਼ਿਵਸਾਗਰ ਅਠਾਨਵੇਂ, ਜੋਰਹਾਟ ਇੱਕ ਸੌ ਛਪੰਜਾ। ਆਪਣਾ ਕੰਮ ਆ ਅੱਜ ਡਿਬਰੂਗੜ੍ਹ ਪਹੁੰਚਣ ਦਾ, ਬਤਾਲੀ ਕਿਲੋਮੀਟਰ ਰਹਿ ਗਿਆ ਤੇ ਕੱਲ੍ਹ ਨੂੰ ਫਿਰ ਆਪਾਂ ਸ਼ਿਵਸਾਗਰ ਵੱਲ ਨੂੰ ਘੋੜਾ ਭਜਾਉਣਾ ਆ, ਫੇਰ ਜਾ ਕੇ ਐਂਟਰ ਹੋਣਾ ਆਪਾਂ ਨਾਗਾਲੈਂਡ ਵਿੱਚ। ਇੱਧਰਲੇ ਏਰੀਏ ਜੇ ਜ਼ਮੀਨਾਂ ਦੀ ਗੱਲ ਕਰੀਏ, ਜ਼ਮੀਨ ਸੋਹਣੀ ਵਧੀਆ ਆ, ਪੱਧਰਾ ਏਰੀਆ ਹੈਗਾ ਆ ਤੇ ਸਰੋਂ ਬੀਜੀ ਆ ਉਹ ਪਰੇ, ਤੇ ਇੱਧਰ ਜਵਾਨਾਂ ਨੇ ਕਣਕ ਦਾ ਛੱਟਾ ਦੇ ਕੇ ਦਿੱਤਾ ਤੇ ਕਣਕ ਮਾੜੀ ਮਾੜੀ ਨਿਕਲੀ ਆਉਂਦੀ ਆ। ਉਹ ਪਰੇ ਗਾਈਆਂ ਚਰਦੀਆਂ। ਸੋਹਣਾ ਆ ਏਰੀਆ, ਜ਼ਮੀਨ ਜਮੂਨ ਇੱਧਰ ਵਧੀਆ ਆ, ਪੱਧਰਾ ਜਿਹਾ ਏਰੀਆ। ਉਹ ਪਰਲੀ ਸਾਈਡ ਤੇ ਆਲੂ ਲਾਇਓ ਆ ਤੇ ਆਹ ਤਾਂ ਪੱਧਰਾ ਹੀ ਪਿਆ ਆ। ਤੇ ਕੁਛ ਕੁ ਏਰੀਏ ਦੇ ਵਿੱਚ ਉੱਧਰ ਵੀ ਕੈਮਰੇ ਤਾਂ ਨਹੀਂ ਤੁਹਾਨੂੰ ਦੀਦਾ ਹੋਣਾ, ਆਪਣੇ ਸਰੋਂ ਤੇ ਕਣਕ ਦੀ ਬਿਜਾਈ ਹੋਈ ਓ ਆ, ਸਰੋਂ ਨਿਕਲੀ ਓ ਆ ਤੇ ਕਣਕ ਵੀ ਮਾੜੀ ਮਾੜੀ ਨਿਕਲੀ ਓ ਆ, ਗਾਈਆਂ ਚਰਦੀਆਂ ਆ। ਹਾਂ, ਬਾਈ ਮਿਲੇ ਜੀ ਇੱਥੇ, ਨਹੀਂ ਰੋਕ ਲਿਆ ਆਪਾਂ ਨੂੰ ਹੱਥ ਦੇ ਕੇ। ਤੇ ਬਾਈ ਗੱਲ ਕਰਦੇ ਸੀ, ਕਹਿੰਦੇ ਕਿੱਧਰੋਂ ਕਿੱਧਰੋਂ ਘੁੰਮ ਕੇ ਆਏ? ਮੈਂ ਕਿਹਾ ਅਰੁਣਾਚਲ ਪ੍ਰਦੇਸ਼ ਜਿੱਦਾਂ ਆਹ ਏਰੀਆ। ਤੇ ਕਹਿੰਦੇ ਅਰੁਣਾਚਲ ਪ੍ਰਦੇਸ਼ ਦੇ ਵਿੱਚ ਡਰ ਨਹੀਂ ਲੱਗਾ ਤੁਹਾਨੂੰ? ਤੇ ਮੈਂ ਕਿਹਾ ਡਰ ਕਿਸ ਗੱਲ ਦਾ ਹਨਾ? ਕਹਿੰਦਾ ਲੋਕ ਐਸੇ, ਲੋਕਾਂ ਦਾ ਬਹੁਤ ਸੋਚ ਹੈ ਪੰਜਾਬ 'ਚ ਵੀ ਅਰੁਣਾਚਲ ਪ੍ਰਦੇਸ਼ ਵੀ ਆਦਿਵਾਸੀ ਏਰੀਆ ਆ, ਵੀ ਇੱਦਾਂ ਹੋਣੇ ਲੋਕ ਉੱਦਾਂ ਹੋਣੇ। ਯਾਰ ਸਰ, ਬਾਹਰ ਅਰੁਣਾਚਲ में ना लोग बहुत अच्छे हैं। हाँ, हमें कहीं भी टेंट लगाने की ज़रूरत नहीं पड़ी, लोगों ने घर में ही रखा। ਹਾਂ, ਤੇ ਬਾਈ ਨੰਬਰ ਮੰਗਦਾ ਤੇ ਨੰਬਰ ਦੇ ਕੇ ਫਿਰ ਵੱਧਦੇ ਹਾਂ ਅੱਗੇ ਆਪਣੇ ਸਫ਼ਰ ਵੱਲ। ਲਿਖ ਲਓ ਸਰ ਨੰਬਰ, ਵੀਡੀਓ 'ਚ ਵੀ ਆ ਜਾਏਗਾ ਮੇਰੀ ਮੇ, double eight triple zero double eight double two zero. हाँ, ਯੈਸ, ਮਨਤੇਜ ਰੁੜਕੀ। ਮਨਤੇਜ, M A N T E J J R U R R U R K I. Mantej Roorkee ਵਾਲਾ ਬਤਾਲੀਆਂ ਸਾਲਾਂ ਦਾ ਜਵਾਨ ਆ ਅਸਾਮ ਦੀਆਂ ਸੜਕਾਂ ਤੇ। ਲਓ ਜੀ, ਇੱਥੇ ਰੁਕ ਗਏ ਆਪਾਂ। ਮੈਂ ਕਿਹਾ ਵੀ ਆ ਸਮਾਨ ਦਿੱਤਾ ਜੇ ਆਪਣੇ ਕੋ ਕੱਲ ਦਾ ਹੀ ਲਿਆ ਪਿਆ ਆ, ਇਹ ਖਾ ਲਈਏ। ਮੈਂ ਕਿਹਾ ਰੋਟੀ ਪਾਣੀ ਤਾਂ ਆਪਾਂ ਪੁਲ ਪਾਰ ਕਰਕੇ ਖਾਵਾਂਗੇ। ਹੁਣ ਮੂਹਰੇ ਪੁਲ ਸਟਾਰਟ ਹੋ ਜਾਣਾ ਆ ਤੇ ਮੈਂ ਕਿਹਾ ਬਾਅਦ ਚ ਕ੍ਰਾਸ ਕਰਦੇ ਆ, ਤੇ ਪਹਿਲਾਂ ਥੋੜੀ ਭੁੱਖ ਮਿਟਾ ਲਈਏ। ਬਾਈ ਆਪਣੀ ਨਿਗਾਹ ਹੀ ਹੁਣ ਪਈ ਆ ਇੱਧਰ ਆਵੇਂ ਹੀ ਦੁਕਾਨਾਂ ਦੇ ਉੱਤੇ। ਅਸਾਮ ਦੇ ਵਿੱਚ ਆ ਆਪਾਂ, ਤੁਹਾਨੂੰ ਪਤਾ ਹੀ ਆ। ਆਹ ਦੇਖ ਲਓ, ਇੱਧਰ ਦੁਕਾਨਾਂ ਤੇ ਹੀ ਪਿਆ ਸਾਰਾ ਤਾਮ ਝਾਮ। ਇਹ ਨਹੀਂ ਵੀ ਮਾੜੀ ਮੋਟਾ ਬ੍ਰਾਂਡ, ਬ੍ਰਾਂਡ ਵੀ ਟੌਪ ਦਾ। भाई जी, आधी आधी बोतल क्यों पड़ी हुई है जिसमें से आपने पी हुई है?
ना ना, इसको उसको पैक सिस्टम में दे देते ना।
अच्छा, पैक सिस्टम है।
हाँ।
थर्टी एम एल, सिक्सटी एम एल है और पटियाला।
हाँ, वही सब होता है।
ਸਹੀ ਸਹੀ। ਲਓ ਜੀ, ਇਸ ਟਾਈਮ ਆਪਾਂ ਖੜੇ ਆ ਬੋਗੀ ਬਿੱਲ ਪੁਲ ਦੇ ਉੱਤੇ। ਬੋਗੀ ਬਿੱਲ ਇੱਥੇ ਲਾਗੇ ਪਿੰਡ ਦਾ ਨਾਂ ਵੀ ਆ। ਪਿੱਛੇ ਜਿਹੜੀ ਕਲਿੱਪ ਦੇਖ ਕੇ ਹਟੇ ਇੱਕ ਆਪਾਂ ਦੁਕਾਨ ਜਿਹੀ ਤੇ ਬਣਾਈ ਸੀਗੀ, ਉਹ ਬੋਗੀ ਬਿੱਲ ਪਿੰਡ ਦੇ ਵਿੱਚ ਹੀ ਸੀਗੀ, ਉਸੇ ਹੀ ਨਾਂ ਤੇ ਇਹ ਪੁਲ ਆ। ਇਹ ਯਾਨੀ ਕਿ ਸਭ ਤੋਂ ਲੰਬਾ ਪੁਲ ਆ ਰੇਲ ਤੇ ਸਹਿ ਸੜਕ ਦਾ। ਤੇ ਆਪਣੇ ਇਹ ਪੁਲ ਜਿਹੜਾ ਆ, ਇਹਦੀ ਕੁੱਲ ਲੰਬਾਈ ਆ ਜਿਹੜੀ ਚਾਰ ਪੁਆਇੰਟ ਚੁਰਾਨਵੇਂ ਆ, ਯਾਨੀ ਪੰਜ ਕਿਲੋਮੀਟਰ ਦੇ ਲਗਭਗ ਆ। ਐਂਡ ਦਾ ਇਹਦਾ ਦੀਦਾ ਹੀ ਨਹੀਂਗਾ ਵੀ ਕਿੱਥੇ ਕੁ ਹੋਣਾ ਆ। ਤੇ ਵੀ ਜੇ ਆਪਾਂ ਇਹਦੀ ਗੱਲ ਕਰੀਏ, ਇਹ ਅਸਾਮ ਦੇ ਬ੍ਰਹਮਪੁੱਤਰਾ ਨਦੀ ਦੇ ਉੱਤੇ ਬਣਿਆ ਆ। ਇੱਧਰ ਬ੍ਰਹਮਪੁੱਤਰਾ ਨਦੀ ਆ ਦੇ ਤੇ ਆ ਥੱਲੇ ਇਹਦੇ ਰੇਲਵੇ ਚੱਲਦੀ ਆ, ਲੈ ਰੇਲ ਲਾਈਨ ਆ ਪੁਲ ਦੇ ਥੱਲੇ ਇਹਦੇ। ਆਵਾਜ਼ ਤੁਹਾਨੂੰ ਸੁਣਦੀ ਹੋਣੀ ਆ। ਤੇ ਇਹ ਜਿਹੜਾ ਆਪਣੇ ਧੇਮਾਜੀ ਤੇ ਡਿਬਰੂਗੜ੍ਹ ਦੇ ਸ਼ਹਿਰਾਂ ਨੂੰ ਜੋੜਦਾ ਆ ਇਹ, ਧੇਮਾਜੀ ਤੇ ਡਿਬਰੂਗੜ੍ਹ ਦੇ। ਤੇ ਇਹਦਾ ਨਿਰਮਾਣ ਜਿਹੜਾ ਆ ਦੋ ਹਜ਼ਾਰ ਦੋ ਦੇ ਵਿੱਚ ਸ਼ੁਰੂ ਹੋਇਆ ਸੀਗਾ ਬਣਨਾ ਇਹ, ਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਾ ਕੇ ਪੂਰਾ ਹੋਇਆ ਇਹ ਕੰਮ ਇਹਦਾ, ਯਾਨੀ ਕਿ ਬਾਰਾਂ ਤੇ ਛੇ ਅਠਾਰਾਂ, ਛੇ ਸਾਲ ਲੱਗੇ ਇਹਨੂੰ। ਉਦਘਾਟਨ ਇਹਦਾ ਆਪਣਾ ਜਿਹਨਾਂ ਆਪਣੀ ਬਣਦੀ ਨਹੀਂ ਹੈਗੀ ਪੰਜਾਬੀਆਂ ਦੀ, ਖਾਸ ਕਰਕੇ ਨਰਿੰਦਰ ਮੋਦੀ ਨੇ ਕੀਤਾ ਸੀਗਾ ਪੱਚੀ ਦਸੰਬਰ ਦੋ ਹਜ਼ਾਰ ਅਠਾਰਾਂ ਨੂੰ। ਇੰਨੀ ਕੁ ਜਾਣਕਾਰੀ ਮੈਂ ਕਿਹਾ ਤੁਹਾਡੇ ਨਾਲ ਸਾਂਝੀ ਕਰ ਦਈਏ। ਤੇ ਆਪਣੇ ਇੱਧਰ ਦੇਖੋ ਝਾਕਾ ਕਿੰਨਾ ਸੋਹਣਾ ਬਣਦਾ ਆ। ਆ ਪੁਲ ਦੇ ਥੱਲੇ ਰੇਲਵੇ ਲਾਈਨ ਵੀ ਆ, ਤਾਂ ਪਰ ਉੱਥੇ ਕੈਮਰਾ ਨਹੀਂ ਹੁਣ ਵੱਜਣਾ ਹੈਗਾ। ਪੁਲ ਦੇ ਥੱਲੇ ਆ ਉਹ ਲਾਈਨ ਰੇਲਵੇ। ਤਸਵੀਰਕਾਰੀਆਂ ਉਹ ਜ਼ੋਰਾਂ ਤੇ ਚੱਲਦੀਆਂ, ਉਹ ਦੇ ਉੱਧਰ ਸਾਰੇ ਹੀ ਕਰਦੇ ਆ, ਉਹ ਦੇ ਇਹ ਉਹ ਦੇ। ਮੈਂ ਕਿਹਾ ਆਪਾਂ ਹੀ ਵੀਡੀਓ ਬਣਾ ਲਈਏ, ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਈਏ।
ਇਹ ਏਸ਼ੀਆ ਦਾ ਕਹਿ ਸਕਦੇ ਹਾਂ ਆਪਾਂ ਦੂਜੇ ਨੰਬਰ ਦਾ ਨਦੀ ਦੇ ਉੱਤੇ ਬਣਿਆ ਪੁਲ ਆ, ਦੂਜੇ ਨੰਬਰ ਦਾ, ਯਾਨੀ ਕਿ ਸੈਕੰਡ ਲਾਰਜੈਸਟ ਰਿਵਰ ਬ੍ਰਿਜ, ਸੂਬਾ ਅਸਾਮ। ਲਓ ਜੀ, ਘੋੜਾ ਭਜਾਉਂਦੇ ਭਜਾਉਂਦੇ ਬੋਗੀਬਿਲ ਬ੍ਰਿਜ ਤੇ ਆਪਾਂ ਦੂਸਰੇ ਕਿਨਾਰੇ ਆ ਲੱਗੇ ਆ। ਦੇਖੋ ਕਿੰਨਾ ਸੋਹਣਾ ਆਨੰਦ ਵੱਜਦਾ ਹਨਾ, ਹੈ ਕਿ ਨਹੀਂ ਨਜ਼ਾਰਾ? ਘੁੰਮਣ ਫਿਰਨ ਆਈ ਆ ਜਨਤਾ, ਮੌਜਾਂ ਮਾਣਦੀ ਆ। ਆਪਣੇ ਇੱਧਰ ਬੋਟਿੰਗ ਦਾ ਸਿਸਟਮ ਵੀ ਹੈਗਾ ਆ ਤੇ ਉਹ ਪਰੇ ਕੈਂਪਿੰਗ ਕਰਕੇ ਕੋਈ ਬੰਦੇ ਬੈਠੇ ਆ। ਇਹ ਆਉਂਦੇ ਬਾਹਲਾ ਹੀ ਸਵਾਦ ਲੈਂਦੇ ਹੋਣੇ ਉਹਦਾ ਯਾਰ ਇਸ ਟਾਈਮ। ਆਨੰਦਮਈ ਆਨੰਦਮਈ ਬੁੱਲੇ ਲੁੱਟੀ ਜਾਂਦਾ ਰੁੜਕੀ ਵਾਲਾ, ਬਸ ਏਦਾਂ ਕਹਿ ਦੇਵੇ ਨਾ। ਉਹ ਪੁਲ ਜਾਂਦਾ ਆ ਉੱਪਰ ਜਿਹੜਾ ਆਪਣੇ ਬ੍ਰਹਮਪੁੱਤਰਾ ਰਿਵਰ ਦੇ ਉੱਤੇ ਬਣਿਆ, ਜਿਹੜਾ ਆਪਾਂ ਤੁਹਾਨੂੰ ਦਿਖਾ ਲਿਆ। ਉੱਥੋਂ ਆਪਾਂ ਇਧਰੋਂ ਆ ਯੂ ਟਰਨ ਲੈ ਲਿਆ ਆ ਤੇ ਉਹ ਸਿੱਧਾ ਰੋਡ ਵੀ ਚੱਲ ਜਾਂਦਾ ਵੈਸੇ ਡਿਬਰੂਗੜ੍ਹ ਨੂੰ, ਆਪਣੇ ਪੱਚੀ ਤੀਹ ਕਿਲੋਮੀਟਰ ਦਾ ਗੇੜ ਆ ਮੇਨ ਹਾਈਵੇ 'ਤੇ ਜਾਣਾ। ਤੇ ਆਪਾਂ ਇੱਧਰ ਦੀ ਆ ਗਏ ਆ ਯੂ ਟਰਨ ਲੈ ਕੇ ਥੱਲੇ ਉਤਰ ਕੇ, ਇੱਧਰ ਆਪਣਾ ਤੂਫਾਨ, ਤੇ ਆਪਾਂ ਇੱਥੋਂ ਪੁਲ ਦੇ ਥੱਲੇ ਦੀ ਹੋ ਕੇ ਜਾਵਾਂਗੇ ਥੋੜ੍ਹਾ ਜਿਹਾ ਪਿੰਡਾਂ ਵਿੱਚ ਦੀ, ਕਿਉਂਕਿ ਬਹੁਤ ਟਾਈਮ ਪਿਆ ਆਪਣੇ ਕੋਲ। ਅੱਜ ਸਫ਼ਰ ਆਪਣਾ ਥੋੜ੍ਹਾ ਹੀ ਸੀਗਾ, ਸੱਤਰ ਕੁ ਕਿਲੋਮੀਟਰ ਦਾ ਸੀਗਾ, ਸਾਰੇ ਆਪਾਂ ਨੂੰ ਪੱਚੀ ਤੀਹ ਕਿਲੋਮੀਟਰ ਰਹਿ ਗਏ ਆ। ਤੇ ਮੈਂ ਕਿਹਾ ਪਿੰਡਾਂ ਵਿੱਚ ਦੀ ਚੱਲਦੇ ਆ, ਆਨੰਦ ਮਾਣਦੇ। ਰੋਡ ਤੇ ਤਾਂ ਯਾਰ ਘੋੜਾ ਭਜਾਉਣ ਵਾਲਾ ਕੰਮ ਆ, ਮਜ਼ਾ ਜਿਹਾ ਨਹੀਂ ਆਉਂਦਾ ਜਿੱਦਾਂ ਹਾਈਵੇ ਤੇ। ਤੇ ਚਾਹ ਪੀ ਲਈਏ, ਚਾਹ ਪੀ ਕੇ ਫੇਰ ਛੱਡਦੇ ਆ ਲਗਾਮਾਂ। ਬਾਈ ਮੀਠਾ ਥੋੜਾ ਜ਼ਿਆਦਾ ਕਰ ਦੇਣਾ, ਸਹੀ ਹੈ? ਹਾਂ, ਜਲਦੀ ਬਣਾ ਦਿਓ ਥੋੜਾ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਲਓ ਜੀ, ਛੱਡਤੀਆਂ ਆਪਾਂ ਲਗਾਮਾਂ ਘੋੜੇ ਦੀਆਂ ਡਿਬਰੂਗੜ੍ਹ ਸ਼ਹਿਰ ਵੱਲ। ਇਹ ਆ ਹਾਈਵੇ ਆਪਾਂ ਛੱਡ ਦਿੱਤਾ ਆ, ਆ ਛੋਟੀ ਸੜਕ ਆ, ਆਲਾ ਦੁਆਲਾ ਸੋਹਣਾ ਆ, ਬੂਟੇ ਹਰੇ ਭਰੇ, ਦਰਖਤ, ਤੇ ਲੋਕੇਸ਼ਨ ਆਪਾਂ ਗੱਡ ਲਈ ਆ, ਲੋਕੇਸ਼ਨ ਆਪਾਂ ਲਾ ਲਈ ਆ ਤੇ ਇਹਦੇ ਹਿਸਾਬ ਨਾਲ ਆਪਾਂ ਟਿਕਾਣੇ ਲੱਗ ਜਾਵਾਂਗੇ। ਹੈ ਕਿ ਨਹੀਂ ਰੋਡ ਫੇਰ ਕੰਮ ਦਾ, ਐਵੇਂ ਹਾਈਵੇ ਤੇ ਗੱਡੀਆਂ ਨੇ ਸਿਰ ਖਾਈ ਜਾਣਾ ਸੀਗਾ, ਟਰੱਕਾਂ ਨੇ, ਹੋਰ ਗੱਡੀਆਂ ਪੌਂ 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 ਪੌਂ। ਦੇਖੋ ਆਲਾ ਦੁਆਲਾ ਇੱਧਰ। ਇਹ ਆਪਾਂ ਡਿਬਰੂਗੜ੍ਹ ਦੇ ਆਲੇ ਦੁਆਲੇ ਜੇ ਜਾਣੀ ਫਿਰਦੇ ਆ ਹੁਣ, ਹੋਰ ਥੋੜੇ ਚਿਰ ਤੱਕ ਯਾਨੀ ਕਿ ਸ਼ਹਿਰ ਦੇ ਵਿੱਚ ਜਾ ਵੜਾਂਗੇ। ਇਹ ਯਾਨੀ ਕਿ ਆਪਣਾ ਅਠਾਰਾਂ ਵੀਹ ਵੀਹ ਕੁ ਕਿਲੋਮੀਟਰ ਦਾ ਸਫ਼ਰ ਜਿਹੜਾ ਏਦਾਂ ਆਨੰਦਮਈ ਆ ਵਾ, ਕੱਲੇ ਗਹਿਰੇ ਨਾਲ ਆਪਣਾ ਤੂਫਾਨ ਤੇ ਓਟ ਆਸਰਾ ਅਕਾਲ ਪੁਰਖ ਸੱਚੇ ਪਾਤਸ਼ਾਹ ਮਹਾਰਾਜ। ਤੇ ਗੱਲਬਾਤ ਇੱਕ ਤੁਹਾਡੇ ਨਾਲ ਸਾਂਝੀ ਕਰਦੇ ਆ। ਆਪਣੇ ਇੱਕ ਮਿੱਤਰ ਮੇਰਾ ਪਹਿਲਾਂ ਜਦੋਂ ਆਪਾਂ ਆਸਾਮ ਵਿੱਚ ਸੀਗੇ ਗੁਹਾਟੀ ਵਾਲੀ ਸਾਈਡ, ਜਦੋਂ ਆਪਾਂ ਅਰੁਣਾਚਲ ਚ ਐਂਟਰ ਹੋਏ ਸੀ, ਉਦੋਂ ਮਿੱਤਰ ਕਹਿੰਦਾ ਸੀ ਯਾਰ ਡਿਬੜੂਗੜ੍ਹ ਡਿਬੜੂਗੜ੍ਹ ਕਰੀ ਜਾਂਦਾ, ਜਾਣਾ ਨਹੀਂ। ਮਿਲਿਆ ਮਿੱਤਰ ਨੂੰ, ਉਹਦੇ ਕਹਿਣ ਦਾ ਭਾਵ ਸੀਗਾ ਭਾਈ ਅੰਮ੍ਰਿਤਪਾਲ ਜੀ ਤੋਂ, ਤੇ ਯਾਨੀ ਕਿ ਟੀਚਰ ਚ ਕਹਿੰਦਾ ਸੀ ਉਹ। ਤੇ ਬਾਈ ਤੈਨੂੰ ਪਤਾ ਹੀ ਆ, ਚਲੋ ਸਾਡੀ ਸੋਚ ਨਹੀਂ ਮਿਲਦੀ, ਉਹ ਤਾਂ ਸਾਡਾ ਪਿਆਰ ਬਹੁਤ ਆ ਜਿਹੜਾ ਮੈਨੂੰ ਟੀਚਰਾਂ ਵੀ ਕਰਦਾ ਸੀ। ਥੋੜ੍ਹਾ ਜਿਹਾ ਸੋਚ ਦਾ ਫਰਕ ਆ, ਪਿਆਰ ਵਾਧੂ ਆ। ਤੇ ਤੈਨੂੰ ਪਤਾ ਹੀ ਆ ਬਾਈ, ਜੇ ਕਵੇਂ ਤੂੰ ਫੈਨ ਫੈਨ ਆਪਾਂ ਕਿਸੇ ਦੇ ਨਹੀਂ ਹੈਗੇ ਹਾਲੇ ਤੱਕ, ਛੁੱਟ ਆਪਣੇ ਸਿੱਖ ਕੌਮ ਦੇ ਜਰਨੈਲਾਂ ਤੋਂ ਤੇ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਦਿੱਤਾ ਆ ਗੁਰੂਆਂ ਨੇ, ਜਿੱਥੋਂ ਸਿੱਖਿਆ ਲੈ ਕੇ ਆਪਾਂ ਚੱਲ ਸਕਦੇ ਆ, ਕਿਸੇ ਦੇ ਮਗਰ ਲੱਗਣ ਦੀ ਲੋੜ ਨਹੀਂ ਆਪਾਂ ਨੂੰ। ਤੇ ਇੱਜ਼ਤ ਸਤਿਕਾਰ ਪੂਰਾ ਆ ਭਾਈ ਅੰਮ੍ਰਿਤਪਾਲ ਜੀ ਦਾ ਦਿਲ ਦੇ ਵਿੱਚ ਪੂਰਾ, ਜਿਹਨੂੰ ਕਹਿੰਦੇ ਹੁੰਦੇ ਆ। ਤੇ ਗੱਲ ਤੂੰ ਡਿਬੜੂਗੜ੍ਹ ਦੀ ਬਾਈ ਕਰਦਾ ਸੀਗਾ, ਡਿਬੜੂਗੜ੍ਹ 'ਚ ਫਿਰ ਰਹੇ ਆ ਇਸ ਟਾਈਮ। ਸਿਰ ਤੇ ਦਸਤਾਰ, ਮੂੰਹ ਤੇ ਦਾੜਾ, ਤੂਫਾਨ ਘੋੜੇ ਤੇ ਝੂਲਦਾ ਨਿਸ਼ਾਨ ਸਾਹਿਬ, ਪੰਜਾਬ ਆ ਜਾਣੀ ਇਹ। ਇਹ ਡਿਬੜੂਗੜ੍ਹ ਦੇ ਆਲੇ ਦੁਆਲੇ ਫਿਰਦਾ ਤੇ ਥੋੜੇ ਚਿਰ ਚ ਆਪਾਂ ਡਿਬੜੂਗੜ੍ਹ ਚ ਐਂਟਰ ਸ਼ਹਿਰ ਚ ਵੀ ਹੋ ਜਾਣਾ ਆ। ਭਾਈ ਰਾਜ ਬਿਨਾਂ ਨਾ ਧਰਮ ਬਚੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ। ਹੋ ਆਪਣੀ ਕੌਮ ਲਈ ਲੜਨਾ ਪੁੱਤਾ ਅੱਤਵਾਦ ਨਹੀਂ ਹੁੰਦਾ, ਅੱਤਵਾਦ ਨਹੀਂ ਹੁੰਦਾ। ਆਪਣੀ ਕੌਮ ਲਈ ਲੜਨਾ ਵੇ ਯਾਰਾ ਅੱਤਵਾਦ ਨਹੀਂ ਹੁੰਦਾ, ਅੱਤਵਾਦ ਨਹੀਂ ਹੁੰਦਾ। ਉਹ ਕਹਿੰਦਾ ਸੀ ਤੈਨੂੰ ਨਹੀਂ ਉੱਥੇ ਰੱਖ ਲੈਣਾ, ਰਹਿ ਲਾ ਉਹਨਾਂ ਦੇ ਕੋਲੇ। ਬਾਕੀ ਭਾਊ ਤੈਨੂੰ ਪਤਾ ਹੀ ਆ, ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ, ਹੁਣ ਚੰਗਾ ਤਾਂ ਨਹੀਂ ਲੱਗਦਾ ਵੀਡੀਓ 'ਚ ਕਹਿਣਾ, ਥੋੜ੍ਹਾ ਜਿਹਾ ਭਾਵੁਕ ਹੋਇਆ ਕਰਨਾ। ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਜੇਲ੍ਹਾਂ ਹੀ ਕੱਟਦੇ ਆਏ ਆ ਭਾਊ, ਲੰਮਾ ਸਮਾਂ ਵੀ ਤੇ ਪਿਕਨਿਕ ਤੌਰ ਤੇ ਵੀ, ਤੈਨੂੰ ਸਾਰਾ ਪਤਾ ਹੀ ਆ। ਇਸ ਕਰਕੇ ਜੇਲ੍ਹ ਦਾ ਡਰ ਹੈ ਨਹੀਂ ਆਪਾਂ ਨੂੰ ਕੋਈ। ਦੂਜੀ ਗੱਲ, ਆਪਣੇ ਕਿਹੜੇ ਮਗਰ ਨਿਆਣੇ ਰੋਂਦੇ ਆ ਭਾਊ, ਜਾਂ ਆਪਣੇ ਸਿਰ ਕੋਈ ਜ਼ਿੰਮੇਵਾਰੀ ਹੈ ਨਹੀਂ, ਇਕੱਲੇ ਆਏ ਆ, ਇਕੱਲਿਆਂ ਨੇ ਜਾਣਾ ਆ। ਠੀਕ ਆ, ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਏ ਚੱਲ ਲਓ ਵੇ, ਇੱਕ ਸਕੋਰ ਲੈ ਲਿਆ ਮੁੰਡੇ ਨੇ। ਆਹ ਕਿਤੇ ਮੌਜਾਂ ਲੱਭਣੀਆਂ, ਆਨੰਦ ਮਾਣਦੇ ਪੂਰਾ ਅਗਲੇ। ਇਹ ਆਸਾਮ ਦੇ ਜਵਾਕ। ਇਹ ਚੱਲ ਓ ਗੁੱਡ, ਤਾਲੀ ਤਾਲੀ ਤਾਲੀ, ਚੌਕਾ ਚੌਕਾ। ਲਓ ਜੀ, ਮਾਰੋ ਯਾਰ ਝਾਤੀ, ਆ ਪਹੁੰਚੇ ਆਪਾਂ ਸ਼ਹਿਰ ਡਿਬਰੂਗੜ੍ਹ। ਆ ਹੈ ਡਿਬਰੂਗੜ੍ਹ ਦਾ ਚੌਂਕ, ਕਲੌਕ ਟਾਵਰ। ਹੋ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ। ਸੂਬਾ ਅਸਾਮ ਦੂਜੀ ਵਾਰੀ ਐਂਟਰੀ, ਸ਼ਹਿਰ ਡਿਬਰੂਗੜ੍ਹ ਚ ਪਹਿਲੀ ਵਾਰੀ ਤੇ ਸੂਬੇ ਅਸਾਮ ਚ ਦੂਜੀ ਵਾਰੀ। ਲਓ ਜੀ, ਆਪਣੇ ਕਰਨਾਟਕਾ ਵਾਲੇ ਬਾਈ ਦਾ ਤਾਂ ਘੋੜਾ ਟੰਗ ਦਿੱਤਾ, ਜਿੱਦਾਂ ਆਪਾਂ ਪੰਜਾਬੀ 'ਚ ਕਹਿ ਦਈਏ ਛਿੱਕੇ। ਬਾਈ ਲੱਗੇ ਆ ਉਹਦੇ ਦੁਆਲੇ, ਕੱਢਣਗੇ ਹੁਣ ਸਾਰੇ ਫਾਲਟ ਤੇ ਕਰਨਗੇ ਇਹਨੂੰ ਐ ਰਵਾਂ। ਤੇ ਇਹ ਆਪਣੇ ਸਾਈਕਲ ਸਟੋਰ ਹੈ, ਸਿਫਤ cycle store, shift shift cycle store. ਜਗ੍ਹਾ ਕਾ ਕਿਆ ਨਾਮ ਬਤਾਇਆ ਥਾ?
ਚੌਕੀ ਡਿੰਗ।
ਚੌਕੀ ਡਿੰਗ ਦੇ ਵਿੱਚ, ਆਪਣੇ ਡਿਬਰੂਗੜ੍ਹ ਦੇ ਵਿੱਚ ਹੈ ਜੀ। ਜੇ ਕਿਸੇ ਭੈਣ ਭਰਾ ਦਾ ਸਾਈਕਲਿੰਗ ਕਰਦੇ ਇੱਧਰ ਕੋਈ ਫਾਲਟ ਪੈਂਦਾ ਆ ਤਾਂ ਆਹ ਆਪਣੇ ਸਰ ਜੀ ਹੁਣੀ ਆ, ਤਾਂ ਇੱਥੋਂ ਆਪਾਂ ਕੰਮ ਕਰਾ ਸਕਦੇ ਆ।
हेलो।
ਹੈਲੋ ਸਰ, ਹਮੇਂ ਸਾਈਕਲ ਸਟੋਰ ਨਹੀਂ ਮਿਲ ਰਹਾ ਥਾ ਕੋਈ ਅੱਛਾ।
नहीं नहीं, हम लोग साइकिलिस्ट के लिए ही मतलब service दे रहे हैं।
ਸਹੀ ਸਹੀ, thank you ਸਰ. ਬਾਕੀ ਕੰਮ ਕਰਾਉਨੇ ਆ, ਫੇਰ ਸਰ ਹੁਣਾਂ ਨਾਲ ਮਿਲਾਉਨੇ, ਹੱਲੇ ਆਪਾਂ ਪਹੁੰਚੇ ਹੀ ਆ। ਜਾਤੇ ਸਾਈਕਲਾਂ ਦਾ ਕੰਮ ਹੁੰਦਾ ਆ। ਤੇ ਆਹ ਥੋੜ੍ਹਾ ਜਿਹਾ ਮੇਲਾ ਜਿਹਾ ਲੱਗਾ ਸੀ, ਦੇਖਦੇ ਆ। ਮੈਂ ਕਿਹਾ international green expo, green expo ਮਤਲਬ ਸਮਝੇ ਗਏ ਹੋਣੇ ਆ ਤੁਸੀਂ। ਬੂਟੇ ਲਾਓ ਜਿੰਨੇ ਲਾ ਸਕਦੇ ਆ, ਇਹ ਬਹੁਤ ਲੋੜ ਆ। ਇੱਥੇ ਬੂਟਿਆਂ ਦਾ ਰੇਟ ਵੀ ਦੇਖ ਲਓ ਰੱਖਿਆ ਆ, ਦੋ ਦੋ ਹਜ਼ਾਰ ਤੱਕ ਦਾ ਬੂਟਾ ਵੀ ਹੈ, ਪਰ ਇਹਨਾਂ ਬਾਰੇ ਆਪਾਂ ਨੂੰ ਜਾਣਕਾਰੀ ਨਹੀਂ ਹੈਗੀ ਇੰਨੀ। ਆਹ ਥੋੜ੍ਹਾ ਜਿਹਾ ਮੇਲੇ ਦਾ ਧਾਮ ਝਾਮ ਤੁਹਾਨੂੰ ਦਿਖਾ ਦਈਏ ਡਿਬਰੂਗੜ੍ਹ ਸ਼ਹਿਰ ਦੇ ਵਿੱਚ। ਸਾਈਕਲ ਵੀ ਰੱਖੇ ਹੋ ਆ, ਲੈ ਤਾਂ ਲਈਏ ਪਰ ਰੱਖਣਾ ਕਿੱਥੇ ਆ ਸਾਈਕਲ ਤੇ? ਸਾਈਕਲ ਦਾ ਚਾਣ ਨਹੀਂ ਹੋਣਾ ਰੁੜਕੀ ਵਾਲਿਆ। ਪਤੰਦਰ ਸੰਦਾ ਟੱਪਾ ਵੀ ਰੱਖ ਕੇ ਬੈਠੇ ਆ। ਆਹ ਦੇਖੋ ਤਾਂ ਸੰਦਾ ਇੱਕ।
ਲਓ ਜੀ, ਸ਼ਿਫਟ ਬਾਈਕ ਸ਼ਾਪ। ਹੁਣ ਵਿਹਲੇ ਹੋਏ ਆ, ਦੋ ਵਜੇ ਦੇ ਆਏ ਹੋਆ। ਬਾਈ ਦੇ ਘੋੜੇ ਦਾ ਕੰਮ ਤੇ ਆਪਣੇ ਵਾਲੇ ਦਾ ਵੀ ਆਪਾਂ ਇੱਕ ਤਾਂ ਧਵਾਇਆ ਤੇ ਇੱਕ ਟਿਊਨਿੰਗ ਜਿਹੀ ਕਰਾਈ ਗੇਅਰਾਂ ਦੀ, ਪਰ ਗੇਅਰ ਆਪਣੇ ਕੈਸਟ ਤੇ ਜੇ ਚੈਨ ਨਵੀਂ ਪੈਣੀ ਸੀਗੀ, ਆਪਾਂ ਪਵਾਈ ਨਹੀਂ ਹੈਗੀ, ਰੋਕ ਕੇ ਪਵਾਵਾਂਗੇ, ਪਵਾਈ ਨਹੀਂ ਜਾਣੀ ਆਪਾਂ। ਤੇ ਇੱਕ ਜਾਣੀ ਆਪਾਂ ਇਹ ਧਵਾਇਆ ਆ ਤੇ ਇੱਕ ਟਿਊਨਿੰਗ ਤੇ ਇੱਕ ਬ੍ਰੇਕ ਆਇਲ ਪਵਾਇਆ। ਦੱਸਿਓ ਉਹਦਾ ਯਾਰ ਬੰਦੇ ਨੇ ਪਿਆਰ ਪਿਆਰ ਜਿਹਾ ਕਰਕੇ ਠੱਗ ਲਿਆ ਕਿ ਸਹੀ ਆ, ਰੁਪਈਆ ਨੌ ਸੌ ਬਣਾਤਾ। ਆਪਾਂ ਤਾਂ ਇਦਾਂ ਲੱਗਾ ਇਹ ਤਾਂ ਜ਼ਿਆਦਾ ਬਣਾਤਾ। ਬਾਕੀ ਦੱਸਿਓ ਵੀਡੀਓ ਦੇਖਣ ਵਾਲੇ। ਕੱਲਾ ਬ੍ਰੇਕ ਆਇਲ ਤੇ ਇੱਕ ਧਵਾਇਆ, ਦੋ ਸੌ ਰੁਪਈਆ ਧਵਾਈ ਦਾ, ਪੰਜ ਸੌ ਰੁਪਈਆ ਬ੍ਰੇਕ ਆਇਲ ਦਾ ਤੇ ਦੋ ਸੌ ਰੁਪਈਆ ਟਿਊਨਿੰਗ ਦਾ ਲੈ ਲਿਆ। ਆਪਣੇ ਹਿਸਾਬ ਨਾਲ ਤਾਂ ਟੂ ਮੱਚ ਆ, ਬਾਕੀ ਤੁਸੀਂ ਦੱਸ ਦਿਓ। ਬਾਕੀ ਕਰਾਉਣਾ ਤਾਂ ਹੁੰਦਾ ਹੀ ਆ, ਰੁੜਕੀ ਵਾਲਾ ਰੋਇਆ ਨਾ ਕਰ ਵਾਲਾ। ਹਾਂਜੀ, ਆਪਾਂ ਪਹੁੰਚ ਗਏ ਆ ਜੀ ਆਪਣੇ ਇਸ ਟਾਈਮ ਜਿੱਦਾਂ ਆਪਾਂ ਖੜੇ ਆ, ਜਿੱਦਾਂ ਤੁਹਾਨੂੰ ਆ ਦਿਖਾ ਦਿੰਨੇ ਆ ਗੁਰਦੁਆਰਾ ਸਾਹਿਬ, ਗੁਰਦੁਆਰਾ ਸਿੰਘ ਸਭਾ ਗੁਰਦੁਆਰਾ ਸਾਹਿਬ, ਆਪਣੇ ਸ਼ਹਿਰ ਡਿਬਰੂਗੜ੍ਹ, ਸੂਬਾ ਅਸਾਮ। ਤੇ ਸਾਈਕਲਾਂ ਵਾਲੇ ਨੇ ਤਾਂ ਆਪਣੇ ਭਰ ਕੇ ਲਾਤਾ ਪੂਰਾ ਟੀਕਾ। ਉਹਨੇ ਦੇਖਿਆ ਇੱਕ ਪੰਜਾਬ ਤੋਂ ਬੱਕਰਾ ਆਇਆ ਆ, ਇੱਕ ਬੱਕਰਾ ਆਇਆ ਕਰਨਾਟਕਾ ਤੋਂ, ਵੀ ਇਹਨਾਂ ਨੂੰ ਹਲਾਲ ਕਰ ਦਵਾਂ ਨਾ ਬਈ। ਉਹਨੇ ਬੱਕਰੇ ਕਰਤੇ ਹਲਾਲ ਐਨ ਬੜੇ ਪੈਸੇ ਦੱਸਦੇ ਯਾਰ। ਹਾਲੇ ਕੈਸਟ ਪਾਉਣੀ ਆ, ਚੈਨ ਸੈੱਟ ਪਾਉਣਾ ਆ, ਉਹ ਵੱਖਰੇ ਲੱਗਣੇ ਆ। ਬਾਕੀ ਲਾਵਾਂਗੇ ਹੌਲੀ ਹੌਲੀ, ਜਦੋਂ ਐਨ ਹੱਥ ਖੜ ਗਿਆ ਨਾ ਚੈਨ ਸੈੱਟ ਨੂੰ, ਉਦਣੇ ਲਾਉਣੇ ਆਪਾਂ ਵੀ। ਪਰ ਉਹਨੇ ਬੱਕਰੇ ਹਲਾਲ ਕਰਤੇ, ਭੁੱਲਣਾ ਨੀਗਾ ਵੀ ਡਿਬਰੂਗੜ੍ਹ ਦੇ ਵਿੱਚ ਲੁੱਟਿਆ ਗਿਆ ਸੀ ਰੁੜਕੀ ਵਾਲਾ। ਤੇ ਬਾਕੀ ਠੀਕ ਹੈ ਜੀ, ਹਾਲੇ ਕੱਪੜਿਆਂ ਦੁਆਲੇ ਹੋਣਾ ਆ। ਤੁਹਾਡੇ ਨਾਲ ਗੱਲ ਕਰਨ ਤੋਂ ਬਾਅਦ ਵਿੱਚ ਕੱਪੜੇ ਡੋ ਦਿੱਤੇ ਆ, ਧੋਣੇ ਆ ਹਾਲੇ। ਤੇ ਆਹ ਜਿਹੜੇ ਆ ਕੱਪੜੇ ਇਹ ਵੀ ਹਾਲੇ ਧੋਣੇ ਆ ਜਿਹੜੇ ਪਾਏ ਹੋਆ। ਕੱਪੜਾ ਲੀੜਾ ਲੱਥਾ ਬਹੁਤ ਧੋਣ ਵਾਲਾ ਸੀਗਾ। ਤੇ ਦਰਸ਼ਨ ਆਪਾਂ ਸਵੇਰ ਨੂੰ ਹੀ ਕਰਨੇ ਗੁਰੂ ਘਰ, ਤੇ ਗੁਰੂ ਚਰਨਾਂ 'ਚ ਹਾਜ਼ਰੀ ਲਵਾਵਾਂਗੇ, ਨਾਲੇ ਜਿੰਨਾ ਹੋ ਸਕਿਆ ਆਪ ਜੀ ਨੂੰ ਕਰਵਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਇੱਥੇ ਤੱਕ ਦਾ ਆਪਣਾ ਸਫ਼ਰ ਆ। ਬਾਕੀ ਮਿਲਦੇ ਆ ਕੱਲ੍ਹ ਨੂੰ ਸਵੇਰ ਨੂੰ, ਠੀਕ ਹੈ ਜੀ। ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਸਾਰੇ ਭੈਣ ਭਰਾਵਾਂ ਨੂੰ, ਮਾਤਾਵਾਂ ਬਜ਼ੁਰਗਾਂ ਨੂੰ ਸਤਿ ਸ਼੍ਰੀ ਅਕਾਲ।